ਆਹ ਦੇਖੋ ਜੀ, ਵੀਡੀਓ ਬਹੁਤ ਵਾਇਰਲ ਹੋਈ ਜਾਂਦੀ ਹੈਗੀ। ਦੇਖਣ 'ਚ ਕਿਤੇ ਰਾਜਸਥਾਨ ਦੀ ਲੱਗ ਰਹੀ ਹੈ ਜੀ ਵੀਡੀਓ। ਇੱਥੇ ਕਹਿੰਦੇ ਜੀ 2.5-3 ਫੁੱਟ ਪੱਟ ਕੇ ਪਾਣੀ ਨਿਕਲ ਆਉਂਦਾ। 2.5-3 ਫੁੱਟ ਪੱਟਦੇ ਆ ਤੇ ਉੱਥੇ 2.5-3 ਫੁੱਟ 'ਚ ਵੀ ਪਾਣੀ ਨਿਕਲ ਆਉਂਦਾ ਜੀ। ਆਪਾਂ ਬਾਕੀ ਇਹ ਵੀਡੀਓ 'ਚ ਦਿਖਾਉਣਗੇ ਜੀ ਸਾਰਾ, ਦੇਖੋ, ਨਾਲ ਜੁੜੇ ਰਹੋ ਸਾਰਿਆਂ ਨੇ। ਵੀਡੀਓ 'ਚ ਪਾਣੀ ਨਿਕਲਦਾ ਦਿਖਾਉਣਗੇ ਜੀ। 2.5-3 ਫੁੱਟ ਪੱਟਣ ਨਾਲ ਹੀ ਕਹਿੰਦੇ ਪਾਣੀ ਨਿਕਲਿਆ ਜੀ। ਦੇਖੋ ਜੀ, ਕਮਾਲ ਆ। ਲੈ ਦੇਖਦੇ ਆ ਵੀਡੀਓ ਆਪਾਂ, ਸਾਰਿਆਂ ਨੇ ਜੁੜੇ ਰਹੋ ਜੀ। ਚਲੋ,
बाबा जी को चमत्कार है। और देख सको हड़प्पा मतलब 1.5 फुट खोदते ही पानी निकल जावे। और बाबा जी को चमत्कार है, साल में 15 दिन चारों तरफ देख सको पूरा जो है एकदम रेगिस्तान है और एक जगह जो है मतलब पानी निकल जावे 1.5 फुट पे, 1.5-2.5 फुट थोड़े से पे थोड़ा खोदते जो है पानी निकल जाए।
ਕਮਾਲ ਦੀ ਗੱਲ ਹੈ ਜੀ। ਦੇਖੋ,
और ये जो है काली मिट्टी जो है आ चुकी है, मतलब ये मिट्टी जो है 600 से 700 फीट नीचे हम जब बोरवेल करवाते हैं ना तब ये काली मिट्टी आती है, क्योंकि यहाँ पे 2 से मतलब थोड़े से खोदते, मतलब आधा फीट भी नहीं खुदा होगा और यहाँ पे काली मिट्टी आना स्टार्ट हो चुकी है और गीली है पूरी तरह से, तो पानी आने वाला है। बाबा जी मतलब चमत्कार है नहीं? 15 दिन पानी आवे।
ਕਮਾਲ ਦੀ ਗੱਲ ਹੈ ਜੀ। ਦੇਖੋ, ਜੁੜੇ ਰਹੋ, ਦੇਖਦੇ ਜੀ ਪਾਣੀ ਨਿਕਲਦਾ ਕਿ ਨਹੀਂ। ਨਹੀਂ, ਦੇਖੋ ਜੀ, ਪਾਣੀ ਦਿਸਣ ਲੱਗ ਗਿਆ। ਉਹ ਦੇਖੋ ਜੀ, ਦਿਸੀ ਜਾਂਦਾ ਪਾਣੀ ਆ ਗਿਆ। ਦੇਖੋ ਜੀ, ਮਾੜਾ ਮਾੜਾ। ਕਮਾਲ ਦੀ ਗੱਲ ਹੈ ਜੀ। ਦੇਖੋ, ਰਾਜਸਥਾਨ ਵਿੱਚ ਤਾਂ ਵੈਸੇ ਹੀ ਕਹਿੰਦੇ ਪਾਣੀ ਬਹੁਤ ਘੱਟ ਆ। ਦੇਖੋ ਜੀ, ਲਓ ਪਾਣੀ ਆ ਗਿਆ। ਕਮਾਲ ਦੀ ਗੱਲ ਆ ਬਾਈ। ਦੇਖੋ ਜੀ, ਪਾਣੀ ਨਿਕਲਿਆ ਸੱਚੀਓ, ਕਮਾਲ ਦੀ ਗੱਲ ਆ ਜੀ। ਦੇਖੋ, 2.5-3 ਫੁੱਟ ਹੀ ਪੱਟਿਆ, ਦੇਖੋ ਜੀ, ਪਾਣੀ ਆ ਗਿਆ। ਕਮਾਲ ਦੀ ਗੱਲ ਆ। ਦੇਖੋ ਜੀ, ਕਮਾਲ ਦੀ ਗੱਲ ਆ।
और खोदते ताकि ये पूरा भर जाए। यहाँ से ऊपर गए बहुत ज़्यादा बहुत ज़्यादा पानी होता है। ये मतलब साल में 15 दिन ऐसे ही चलता है। ये देखो तो ये पानी पानी आ रहा है यहाँ पे।
ਦੇਖੋ ਜਮਾਂ ਗਿੱਲੀ ਗਾਰ ਨਿਕਲਣ ਲੱਗ ਗਈ, ਪਾਣੀ ਆ ਗਿਆ। ਕਮਾਲ ਦੀ ਗੱਲ ਹੈ ਜੀ। ਦੇਖੋ ਇਹ ਵੀ ਕਰਿਸ਼ਮਾ ਹੀ ਹੈ ਕੁਦਰਤ ਦਾ, ਜਿਹੜਾ ਇੰਨਾ ਥੋੜ੍ਹਾ ਜਿਹਾ ਪੱਟਣ ਨਾਲ ਹੀ ਪਾਣੀ ਆ ਗਿਆ। 2.5-3 ਫੁੱਟ ਪੱਟਿਆ, ਪਾਣੀ ਨਿਕਲਿਆ।
15 दिन आप देखो तो आप खारा देखो, खारा से ही खारा निकलेगा, मीठे से ही मीठा पानी निकलेगा यहाँ पे।
ਦੇਖੋ ਜੀ ਪਾਣੀ ਨਿਕਲਿਆ, ਲਓ।
बाल्टी भर के जो है पानी निकला है यहाँ पे, मतलब देख लो ये पीने वाला पानी और ये काफी ज्यादा जो है भर चुका है। ये देखो
ਕਮਾਲ ਦੀ ਗੱਲ ਹੈ ਜੀ, ਦੇਖੋ ਪਾਣੀ ਨਿਕਲਿਆ ਸੱਚੀਓ।
आधा हाथ भर चुका है। देखो पानी इतना सारा कि मतलब पी सकते हैं आराम से यहाँ खोद के। और ये रेगिस्तान के अंदर निकलता है ये पानी।
ਦੇਖੋ ਚਾਰੇ ਪਾਸੇ ਜਿਹੜੇ ਰਾਜਸਥਾਨ ਹੀ ਰਾਜਸਥਾਨ, ਟਿੱਬੇ ਟਿੱਬੇ ਆ, ਇੱਥੇ ਨਿਕਲਦਾ ਪਾਣੀ।
ये रेगिस्तान के अंदर मेला लगा हुआ है जहाँ पे ये 1.5 मिनट पे पानी निकलता है इतना ज्यादा कि
ਕਮਾਲ ਦੀ ਗੱਲ ਹੈ ਜੀ। ਦੇਖੋ
जिसके घर का जैसा पानी वैसा पानी यहाँ पे जो है निकलता है। बाबा मल्लीनाथ जी की कृपा से यहाँ पे जो है 1.5 फुट पे 15 दिन साल के अंदर जो है पानी निकलता है।
ਭੋਲੇਨਾਥ ਦੀ ਕਿਰਪਾ ਨਾਲ ਨਿਕਲਦਾ ਕਹਿੰਦੇ। ਦੇਖੋ ਜੀ
जैसे मेला खत्म वैसे पानी खत्म।
ਜਿੰਨਾ ਚਿਰ ਮੇਲਾ ਰਹਿੰਦਾ ਇੱਥੇ ਉਨਾ ਟਾਈਮ ਨਿਕਲਦਾ ਕਹਿੰਦੇ। ਇੱਥੇ ਮੇਲਾ ਹੀ ਕੋਈ, ਦੇਖੋ ਜਦੋਂ ਮੇਲਾ ਖਤਮ ਹੋ ਗਿਆ ਪਾਣੀ ਨਿਕਲਣੋਂ ਹਟ ਜੂ। ਦੇਖੋ ਕਮਾਲ ਦੀ ਗੱਲ ਹੈ ਜੀ, ਦੇਖੋ ਕਰਿਸ਼ਮਾ ਹੀ ਹੈ ਵੀ ਕੋਈ।
ये देखो ये डोल दिए इन्होंने, ऐसा नहीं है कि भरा है इसको, ऐसा।
ਦੇਖੋ ਜੀ ਕਮਾਲ ਦੀ ਗੱਲ ਹੀ, ਕਹਿੰਦੇ ਜਿੰਨਾ ਟਾਈਮ ਮੇਲਾ ਉਨਾ ਟਾਈਮ ਉਰੇ ਪਾਣੀ ਨਿਕਲੂ, ਉਸ ਤੋਂ ਬਾਅਦ ਜਦ ਮੇਲਾ ਖਤਮ ਹੋ ਗਿਆ ਪਾਣੀ ਵੀ ਨਿਕਲਣੋਂ ਹਟ ਜੂ। ਦੇਖੋ ਜੀ ਕਮਾਲ ਦੀ ਗੱਲ ਆ, ਬੜੀ ਕਮਾਲ ਦੀ ਗੱਲ ਆ। ਬੜੀ ਹੈਰਾਨਗੀ ਹੋਈ ਵੀਡੀਓ ਦੇਖ ਕੇ ਵੀ 2.5-3 ਫੁੱਟ ਪੱਟ।